ਸੋ ਸਾਡੇ ਨਾਲ ਮੌਜੂਦ ਨੇ ਭਾਨਾ ਭਗੌੜਾ ਜੀ। ਭਾਨਾ ਭਗੌੜਾ, ਅੱਜ ਪਿੰਡ ਦਾਊ ਮਾਜਰਾ ਵਿਖੇ ਪਹੁੰਚੇ ਹੋ ਖੇਡ ਮੇਲੇ ਵਿੱਚ, ਸੋ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਜੀ, ਔਰ ਬਲਕਾਰ ਅਣਖੀਲੇ ਦਾ ਤੇ ਪ੍ਰੋਗਰਾਮ ਸੀ ਸਾਡਾ। ਬਾਕੀ NRI ਭਰਾਵਾਂ ਦਾ ਬਹੁਤ ਸਹਿਯੋਗ ਆ, ਜਿਹੜੇ ਮੇਲਿਆਂ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਚਾਹੇ ਸਾਡੇ ਪੰਜਾਬ ਦੇ ਕੋਈ ਵੀ ਲੋੜ ਵਾਸਤੇ ਹੋਵੇ। ਸੋ ਇਹ ਵੀ NRI ਭਰਾਵਾਂ ਨੇ, ਸਾਡੇ ਦੋਸਤਾਂ ਨੇ ਮੇਲਾ ਕਰਾਇਆ ਤੇ ਹਾਜ਼ਰੀ ਲਵਾਉਣਾ ਆ, ਬਹੁਤ ਵਧੀਆ ਲੱਗਿਆ ਜੀ, ਬਹੁਤ।
ਸੋ ਤੁਹਾਡੀ ਫਰਮਾਇਸ਼ ਸੀ ਸਿੱਧੂ ਜੀ ਦਾ, ਵੀਰ ਜੀ ਦਾ ਗੀਤ ਸੁਣਨ ਦਾ।
ਹਾਂਜੀ।
ਪਰ ਉਸ ਵਿੱਚ ਤੁਸੀਂ ਦੇਖਿਆ ਵੀ ਅਸੀਂ ਭਾਵੁਕ ਵੀ ਹੋਏ ਥੋੜਾ ਜਿਹਾ, ਸੋ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਤਾਂ ਜਿੰਦ ਜਾਨ ਸੀਗੀ ਜੀ, ਹਰ ਸਮੇਂ ਹਰ ਪਲ ਉਹਨੂੰ ਯਾਦ ਕਰਦੇ ਆ, ਦਿਲ 'ਚ ਵਸਾਇਆ ਵਾ ਤੇ ਅਮਰ ਹੋ ਗਿਆ ਉਹ, ਤੇ ਮਿਸ ਕਰਦੇ ਆ ਜੀ, ਸਾਰਾ ਵਰਲਡ ਹੀ ਮਿਸ ਕਰਦਾ ਜੀ।
ਸੋ ਕੀ ਕਹਿਣਾ ਚਾਹੋਗੇ, ਛੋਟੀ ਜਿਹੀ ਉਮਰ ਵਿੱਚ ਐਡਾ ਬੜਾ ਨਾਮ ਕਰ ਗਏ ਹੋ ਆਪਣਾ?
ਬਹੁਤ ਵੱਡਾ ਜੀ, ਬਹੁਤ ਵੱਡਾ।
ਕਿਉਂਕਿ ਕਈਆਂ ਨੂੰ ਤਾਂ ਬਹੁਤ ਜ਼ਿਆਦਾ ਉਮਰ ਹੀ ਨਿਕਲ ਜਾਂਦੀ ਹੈ ਨਾਮ ਲੈਣ ਨੂੰ, ਤੇ ਉਹਨਾਂ ਨੇ ਛੋਟੀ ਉਮਰ ਵਿੱਚ ਹੀ ਵਰਲਡ ਦਾ ਨਾਮ ਲਿਆ ਹੈ।
ਬਹੁਤ ਬੰਦੇ ਇਹ ਗੱਲ ਕਹਿ ਜਾਂਦੇ ਆ ਵੀ ਯਾਰ ਉਹਨੂੰ ਐ ਹੋ ਗਿਆ ਖਨੀ ਤਾਂ ਲੋਕਾਂ ਦਾ, ਪਰ ਉਹ ਬੰਦਾ ਇਹੋ ਜਿਹਾ ਸੀਗਾ ਵੀ ਰਹਿੰਦੀ ਦੁਨੀਆ ਤੱਕ ਉਹ ਬੰਦੇ ਦੀ ਕਦੇ ਪਿੱਚ ਡਾਊਨ ਨਹੀਂ ਹੋ ਸਕਦੀ। ਲੋਕ ਉਹਨੂੰ ਇੰਨਾ ਪਿਆਰ ਕਰਦੇ, ਉਹਦੀ ਕਲਮ 'ਚ ਇੰਨਾ ਦਮ ਸੀ, ਕਦੇ ਵੀ ਨਹੀਂ ਕੋਈ ਇਹੋ ਜਿਹਾ ਲਿਖਾਰੀ, ਇਹੋ ਜਿਹਾ ਗਾਇਕ, ਇਹੋ ਜਿਹਾ ਬੰਦਾ ਕਦੇ ਨਹੀਂ ਆਉਣਾ ਗਾ। ਬਿਲਕੁਲ।
ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ।
ਸੋ ਅਕਸਰ ਹੀ ਅਸੀਂ YouTube ਤੇ ਮਾਲਦਾਰ ਸ਼ਾਹ ਦੇਖਦੇ ਹਾਂ, ਜੋ ਕਿ ਬਾਈ ਭਾਗੂ ਹੁਣਾਂ ਨਾਲ ਤੇ ਬਾਈ ਵੀਰਾਂ ਨਾਲ ਤੇ ਪਰਿਵਾਰ ਨਾਲ ਇੱਕ ਨਵੇਂ ਸਿਰ ਜੁੜੇ ਹਨ, ਜੋ ਕਿ ਬੰਤ ਕਾਲੀ ਦੁਨੀਆ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਤੁਹਾਡੀ ਪਹਿਲੀ ਸਟੇਜ ਹੈ, ਸੋ ਪਿੰਡ ਭਾਗੋ ਮਾਜਰਾ ਵਿਖੇ ਆਏ ਹੋ ਕਿ ਦਾਊ ਮਾਜਰਾ ਵਿਖੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੀ ਸਾਰੀ ਟੀਮ ਦਾ, ਤੁਹਾਡੇ ਚੈਨਲ ਦਾ, ਤੇ ਬਹੁਤ ਵਧੀਆ ਲੱਗਿਆ ਜੀ। ਜੋ ਮਾਜਰੇ ਦੇ ਵਿੱਚ ਐਨ ਪੂਰਾ ਰੰਗ ਬੰਨੇ ਪਿਆ ਜੀ।
ਸੋ ਅੱਜ ਕੱਲ ਬੰਤ ਰਾਜਸਥਾਨ ਵਿੱਚ ਮੌਜ ਮਸਤੀ ਕਰ ਰਿਹਾ, ਸੋ ਕੀ ਕਹਿਣਾ ਚਾਹੋਗੇ?
ਰਾਜਸਥਾਨ ਚ ਪੂਰੀਆਂ ਲਾਈਆਂ ਢੋਲੇ ਦੀਆਂ, ਪੂਰਾ ਨਜ਼ਾਰੇ ਲੈ ਕੇ ਆਇਆਂਗੇ।
ਸੋ ਕੋਈ ਆਪਣਾ ਪਸੰਦੀਦਾ ਡਾਇਲੋਗ ਕਿਹੜਾ?
ਪਿੰਡ ਤਾਂ ਹੈ ਨਹੀਂ, ਮੈਂ ਪਿੰਡ ਦਾ ਸ਼ਾਮ ਲੱਟ ਦਾ ਰੌਲਾ ਜਿਹਾ ਹੋ ਗਿਆ ਜੀ, ਮੈਂ ਤਾਂ ਟਲਿਆ ਹੋਇਆ ਕਿਸੇ ਪਾਸੇ।
ਧੰਨਵਾਦ, ਧੰਨਵਾਦ।